ਸੱਚੀ ਗੱਲ ਜੀ ਮੈਂ ਤੁਹਾਡਾ ਆਪਣਾ ਪੱਤਰਕਾਰ ਲਾਪਰੀ ਸਿੰਘ ਕੁਸ਼ੂਰ ਅੱਜ ਸਾਡੇ ਨਾਲ ਕਿਸਾਨ ਯੂਨੀਅਨ ਦੇ ਪ੍ਰਧਾਨ ਪ੍ਰਦਰਸ਼ਨ ਕੋਲ ਪਹੁੰਚੇ ਨੇ ਉਹ ਇਹਨਾਂ ਨਾਲ ਗੱਲਬਾਤ ਕਰ ਰਹੇ ਵਾਇਰ ਦੀ ਖਲਸਾ ਵਾਇਰ ਫਤਿਹ ਜੀ ਦੇਖੋ ਤੁਸੀਂ ਸਾਰੀ ਜਾਣਕਾਰੀ ਪਹਿਲਾਂ ਦੇ ਦਿੱਤੀ ਹੋਣੀ ਹੈ ਕਿ ਇੱਥੇ ਕੋਰੀਡੋਰ ਦੇ ਲਾਗੂ ਰਾਵੀ ਦਰਿਆ ਦਾ ਬੰਨ ਟੁੱਟਿਆ ਰਾਤ ਜਿਹੜਾ ਕਿ ਤਬਾਈ ਮਚਾਈ ਜਾ ਰਿਹਾ ਇੱਥੇ ਪੱਖੋਕੇ ਟਾਲੀ ਸਾਦਾ ਵਾਲੀ ਮਾਨ ਖਾਸਾਂ ਵਾਲੀ ਇੱਧਰ ਮਿਤਲਾ ਵਗੈਰਾ ਪਿੰਡ ਜਿਹੜੇ ਆ ਇਹ ਤਾਂ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਘਿਰ ਚੁੱਕੇ ਆ ਇਥੋਂ ਤੱਕ ਪਤਾ ਲੱਗਾ ਕਿ 15 15 ਫੁੱਟ ਪਾਣੀ ਜਿਹੜਾ ਉਹ ਖੜਾ ਬਹੁਤ ਸਾਰੇ ਘਰ ਜਿਹੜੇ ਆ ਉਹ ਡੁੱਬ ਗਏ ਤੇ ਇੱਥੇ ਆ ਸਾਰਾ ਕੁਝ ਦੇਖ ਕੇ ਰੋਣਾ ਆਉਂਦਾ ਕਿ ਲੋਕਾਂ ਨੇ ਸਿਸਟਮ ਕਿਉਂਕਿ ਕੁਦਰਤ ਦੀ ਕਰੋਪੀ ਘੱਟ ਹੈਗੀ ਮਾਈਨਰ ਕੁਦਰਤ ਦੀ ਕਰੋਪੀ ਜਿਆਦਾ ਕਰੋਪੀ ਜਿਹੜੀ ਹੈ ਸਰਕਾਰਾਂ ਦੀ ਤੇ ਸਰਕਾਰੀ ਸਿਸਟਮ ਦੀ ਅਣਗਹਿਲੀ ਦੀ ਜਿੱਥੇ ਦਰਿਆਵਾਂ ਦੇ ਵਿੱਚੋਂ ਪਾਣੀ ਲੰਘਣਾ ਉੱਥੇ ਦਰਿਆਵਾਂ 'ਚ ਰੇਤਾ ਖੜਾ ਹੈ ਅਸੀਂ ਇਹ ਸਰਕਾਰ ਨੂੰ ਭਗਵੰਤ ਮਾਨ ਨੂੰ ਵੀ ਔਰ ਇਹਨਾਂ ਦੇ ਮੰਤਰੀਆਂ ਨੂੰ ਵਕ ਵਕ ਸਮੇਂ ਦੇ ਗੱਲ ਕੇ ਡੀਸਿਲਟਿੰਗ ਕਰਵਾਓ ਇਹਨਾਂ ਦੀ ਜਿਹੜੀ ਹੈ ਕਦਰਾਂਵਾਂ ਨੂੰ ਖਾਲੀ ਕਰਵਾਓ ਇਹਦੇ ਕਾਨੇ ਵੜਾਓ ਵਿੱਚੋਂ ਇਹ ਥੁਰੇ ਤਾਂ ਕਢਾਓ ਕਿਸਾ ਜੇ ਤੁਸੀਂ ਨਹੀਂ ਕਰ ਸਕਦੇ ਕਿਸਾਨਾਂ ਨੂੰ ਕਹ ਦੇਓ ਕੱਢ ਲੈਣੇ ਥੁਰੇ ਤਾਂ ਸੋ ਦਰਿਆ ਤਾਂ ਰਹਿ ਗਏ ਨਹਿਰਾਂ ਜਿੰਨੇ ਜਦੋਂ ਫਿਰ ਇਹ ਮਤਲਬ ਇਹਨਾਂ ਨੂੰ ਕੁਝ ਸਮਝ ਜਾਂਦਾ ਲੱਗਦੀ ਨਹੀਂ ਉਹ ਵੀ ਗੱਲ ਮਾੜੀ ਜੇ ਇਹਨਾਂ ਨੂੰ ਪਤਾ ਨਹੀਂ ਹੈਗਾ ਕਿ بارش ਜ਼ਿਆਦਾ ਹੋਣੀ ਹੈ ਤਾਂ ਸਮੇਂ ਸਿਰ ਪਾਣੀ ਰਿਲੀਜ਼ ਡੈਮਾਂ ਤੋਂ ਥੋੜਾ ਥੋੜਾ ਕਰਦੇ ਰਹਿਣ ਖਤਰੇ ਦੇ ਨਿਸ਼ਾਨ ਤੱਕ ਜਾਣ ਹੀ ਨਾ ਇਹ ਉਹ ਵੀ ਗੱਲ ਮਾੜੀ ਹੈ ਜੇ ਇਹਨਾਂ ਨੂੰ ਸਮਝ ਨਹੀਂ ਤੇ ਜੇ ਇਹਨਾਂ ਨੂੰ ਸਮਝ ਹੈਗੀ ਹੈ ਮੈਨੂੰ ਤੇ ਇਹੀ ਗੱਲ ਲੱਗਦੀ ਹੈ ਕਿ ਇਹਨਾਂ ਨੂੰ ਸਮਝ ਹੈਗੀ ਹੈ ਸਮਝ ਦੇ ਬਾਵਜੂਦ ਇਹ ਜੋ ਲੋਕਾਂ ਨੂੰ ਮਤਲਬ ਡੋ ਇਹਨਾਂ ਦੀ ਸਾਜ਼ਿਸ਼ ਹੈ ਜੋ ਹੁਣ ਵੇਖੋ ਲੋਕਾਂ ਨੇ ਪਹਿਲੀ ਗੱਲ ਤੇ ਯੂਰੀਆ ਦੀ ਕਮੀ ਕਾਰਨ ਹਜ਼ਾਰ-ਹਜ਼ਾਰ ਰੁਪਏ ਉਹਨੂੰ ਬੋਰਾ ਲੈ ਕੇ ਤੇ ਲੋਕਾਂ ਨੇ ਪਾਲ ਝੋਨੇ ਪਾਲੇ ਆ ਲੱਗਦਾ ਵੀ ਇਥੇ ਆ ਕੁਝ ਹੋਣਾ ਬਾਜੂ ਬਾਬਾ ਸਾਹਿਬ ਇੱਕ ਜਿਹੜੀ ਉੱਥੋਂ ਦੇ ਮੇਰੇ ਖਾਲ ਤੁਹਾਡੇ ਇਲਾਕੇ ਤੇ ਕੱਥੇ ਲੋ ਵੀਡੀਓ ਕਰਲ ਕੀਤੀ ਜਿਹੜਾ ਕੁੰਝਰ ਪੁੱਲ ਤੇ ਜਿਹੜਾ ਗੇਟ ਹੀ ਡੈਮ ਦੇ ਉਹੀ ਬਾਤ ਕਰਕੇ ਰੱਖੀਗੇ ਦੇਖੋ ਜਦੋਂ ਹੁਣ ਪਿੱਛੇ ਵੀ ਹਰੀਕੇ ਵਗੈਰਾ ਵੀ ਪਿਛਲੇ ਸਾਲ ਤੇ ਜੀ ਵੀ ਗੱਲ ਇਸੇ ਤਰ੍ਹਾਂ ਜਦੋਂ ਹੜਾ ਆਏ ਸੀ ਕਿ ਨਾ ਤੇ ਜਿਹੜੀਆਂ ਰਾਜਸਥਾਨੋਂ ਨਹਿਰਾਂ ਜਾਂਦੀਆਂ ਨੇ ਉਹ ਵੀ ਇਹਨਾਂ ਬੰਦ ਰੱਖੀਆਂ ਜੰਨੀ ਦੁਸ਼ਮਣੀ ਹੈ ਇਹਨਾਂ ਦੀ ਕਹਿਣ ਤੋਂ ਭਾਪ ਵੀ ਹਰੇਕ ਦੀ ਇਹ ਹੁੰਦੀ ਹੈ ਕਿ ਪਿਛਲਾ ਏਰੀਆ ਜਿਹੜਾ ਹੈਗਾ ਉਹ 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 ਡੁੱਬੇ ਉਹ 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 ਬਰਬਾਦ ਹੋਵੇ ਸੋ ਉੱਥੇ ਵੀ ਟੀਮ ਸਾਡੀ ਜਾ ਕੇ ਤੇ ਉਹਨਾਂ ਨੇ ਕੱਲ ਗੇੜ ਜਿਹੜੇ ਸੀ ਉਹ ਖਲਵਾਏ ਉਹਨਾਂ ਨੇ ਕਿਉਂਕਿ ਆਪਣੇ ਡੈਮ ਦੀ ਉਥੋਂ ਤੱਕ ਵੀ ਸਾਡੀ ਜਿਹੜੀ ਹੈਗੀ ਹੈ ਉਹ ਪ੍ਰੈਸ਼ਰ ਬਣਿਆ ਰਿਹਾ ਵੀ ਉਥੇ ਡੈਮ ਦਾ ਯਾਰ ਆਹ ਜਿਹੜੇ ਹਾਲਾਤ ਨੇ ਜੇਕਰ ਉਹ ਨੌਜਵਾਨ ਉੱਥੇ ਜਾ ਕੇ ਬਲਜੀਤ ਸਿੰਘ ਵਾਂਗੂੰ ਆਣੀ ਨਾ ਜਾ ਕੇ ਆਪਣੀ ਟੀਮ ਸਹਿਤ ਉਹਨੂੰ ਖਲਵਾਉਣਾ ਤੇ ਮੈਨੂੰ ਲੱਗਦਾ ਹੈ ਵੀ ਸ਼ਾਇਦ 1 ਘੰਟੇ ਦੇ ਅੰਦਰ ਅੰਦਰ ਪਿੱਛੋਂ ਨਹਿਰ ਟੁੱਟ ਜਾਂਦੀ ਹੈ ਸੋ ਇਸੇ ਤਰ੍ਹਾਂ ਹੀ ਮਤਲਬ ਲਾ ਪਰਵਾਹੀਆਂ ਇਹ ਨੇ ਇਹ ਕੋਈ ਦੱਸੇ ਕਿਸੇ ਦੇ ਕੋਲੇ ਕੋਈ ਡਿਟੇਲ ਹੈ ਵੀ ਤੁਸੀਂ ਕਦੋਂ ਦੀ ਰਿਪੇਅਰ ਹੋਈ ਹੈ ਮਤਲਬ ਹੀ ਨਹੀਂ ਕਰੋੜਾ ਰੁਪਈਆ ਜਿਹੜਾ ਡਕਾਰ ਜਾਂਦੇ ਆ ਤੁਸੀਂ ਨੂੰ ਰਿਪੇਅਰ ਵਾਲੇ ਪਾਸੇ ਇਹ ਨਾ ਜਾਣਾ ਨਹੀਂ ਹੁਣ ਵੀ ਜੋ ਤਾਜ਼ਾ ਰਿਪੋਰਟ ਹੈ ਇੱਥੇ ਕਿਸਾਨ ਮੂਹ ਨੂੰ ਪੁੱਛ ਰਹੇ ਸੀ ਕਿ ਪ੍ਰਧਾਨ ਜੀ ਕੀ ਅੱਜ ਪਾਣੀ ਛੱਡਿਆ ਗਿਆ ਮੈਂ ਹੁਣੇ ਜੋ ਰਿਪੋਰਟ ਲਈ ਹੈ ਸੱਤ ਗੇਟ ਜਿਹੜੇ ਕੱਲ ਦੇ ਖੁੱਲੇ ਹੋਏ ਆ 527 ਮੀਟਰ ਤੱਕ ਡੈਮ ਦਾ ਜਿਹੜਾ ਉਹ ਖਤਰੇ ਦਾ ਲੈਵਲ ਹੈ ਔਰ ਕੱਲ ਦੇ ਜਦੋਂ ਦੇ ਗੇਟ ਖੁੱਲਿਆ ਬੰਦ ਹੀ ਨਹੀਂ ਕੀਤੇ ਅੰਦਾਜ਼ਾ ਲਾ ਲਓ ਤੁਸੀਂ ਵੀ ਕਿੰਨਾ ਪਾਣੀ ਆਉਂਦਾ ਆ ਰਿਹਾ ਕਿ ਅਜੇ ਤੱਕ ਨਾ ਹੀ ਉਹ ਬੰਦ ਹੋਣ ਦੀ ਕੋਈ ਸੰਭਾਵਨਾ ਹੈ ਕਿਉਂਕਿ ਜਿੰਨੀ ਦੇਰ ਉਹ ਸਹੀ ਲੈਵਲ ਤੇ ਨਹੀਂ ਹੋ। ਕੀ ਲੱਗਦਾ ਨਹੀਂ ਪ੍ਰਸ਼ਾਸਨ ਕਹਿ ਬਣੇ ਚਾਹੁੰਦਾ ਵੀ ਇਹ ਡੋਮ ਪੈਂਦਾ ਤਾਂ ਪਾਣੀ ਜਿਹੜਾ ਇਧਰ ਉਧਰ ਕੀ ਚੀਜ਼ ਹੈ? ਪ੍ਰਸ਼ਾਸਨ ਚਾਹੁੰਦਾ ਇੱਕ ਵੀ ਕਹਿ ਬਣੇ ਨੂੰ ਜਿਹੜਾ ਪਾਰ ਪਾਣੀ ਤਾਂ ਪੈ ਜਾਏ ਜਾਂ ਕਹਿ ਬਣੇ ਡੇਗ ਪਾਏ ਤਾਂ ਤਾਂ ਹੀ ਜੀ ਉਤਸਾਰ ਕਿਤੇ ਦੇਖੋ ਇਹਨਾਂ ਨੇ ਤਾਂ ਡੋਬਣਾ ਹੀ ਆ ਯਾਰ। ਹੁਣ ਆ ਜਿਹੜੇ ਆ ਆ ਬਣੇ ਆ ਸਾਡੇ ਪ੍ਰਸ਼ਾਸਨ ਨੂੰ ਜੇ ਇੰਨਾ ਹੋਵੇ ਪ੍ਰਸ਼ਾਸਨ ਤਾਂ ਸਾਰਾ ਡੋਬ ਗਿਆ ਹੀ ਆ ਪਹਿਲਾਂ ਮੁੰੇਗਲ ਦੱਸੋ ਕਿਤੇ ਅੱਗ ਲੱਗ ਜੇ ਡੇਰਾ ਬਾਬ ਬਣਾਣ ਕਿ ਐਂਬੂਲੈਂਸ ਹੈ ਨਹੀਂ ਕੀ। ਹੁਣ ਆ ਆਫਤ ਬਣੀ ਹੈ ਲੋਕਾਂ ਨੂੰ ਤਾਂ ਦੇਖੋ ਨਸ਼ੇ ਵਾਲੇ ਪਾਸਿਓਂ ਵੀ ਮਾਰਿਆ ਜਾ ਰਿਹਾ ਇਧਰਲੇ ਪਾਸਿਓਂ ਵੀ ਲੋਕਾਂ ਨੂੰ ਮਾਰਿਆ ਜਾ ਰਿਹਾ ਬੇਰੁਜ਼ਗਾਰੀ ਵੱਲੋਂ ਵੀ ਮਾਰਿਆ ਜਾ ਰਿਹਾ ਹਰ ਪਾਸੇ ਤੋਂ ਸਰਕਾਰਾਂ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀਆਂ ਨੇ ਸੋ ਆ ਜਿਹੜਾ ਸਾਰਾ ਕੁਝ ਹੈਗਾ ਇੱਥੇ ਸਾਨੂੰ ਸਾਰਿਆਂ ਨੂੰ ਮਿਲ ਕੇ ਇਸ ਵੇਲੇ ਜਿਹੜਾ ਹੈਗਾ ਇਹਨਾਂ ਲੋਕਾਂ ਨੂੰ ਇਸ ਆਫਤ ਦੇ ਵਿੱਚੋਂ ਕੱਢਣ ਦੀ ਮੈਂ ਸਵੇਰੇ ਵੀ ਆ ਕੇ ਡਿਪਟੀ ਕਮਿਸ਼ਨਰ ਗਰਦਾਸਪੁਰ ਨੂੰ ਫੋਨ ਕਰਕੇ ਤੇ ਗੱਲ ਕੀਤੀ ਸੀ ਵੀ ਇੱਥੇ ਤਾਂ ਕੋਈ ਹਾਲਾ ਤੱਕ ਮਤਲਬ ਰਾਤ ਟੀਮ ਨਹੀਂ ਪਹੁੰਚੀ ਸੋ ਦੋਸਤੋ ਬਾਅਦ ਦੇ ਵਿੱਚ ਜਿਹੜੀਆਂ ਨੇ ਉਹ ਇੱਥੇ ਟੀਮਾਂ ਪਹੁੰਚੀਆਂ ਨੇ ਇੰਡੀਆ ਰੱਖਦੀਆਂ ਟੀਮਾਂ ਵੀ ਜਿਹੜੀਆਂ ਨੇ ਉਹ ਪਹੁੰਚੀਆਂ ਨੇ ਹੁਣ ਇਸ ਵਲੇ ਆਰਮੀ ਵੀ ਆਈ ਹੈ ਸੋ ਉਹ ਲੋਕਾਂ ਨੂੰ ਇਥੋਂ ਕੱਢਣ ਦਾ ਜਿਹੜਾ ਉਹ ਯਤਨ ਕਰਨਗੇ ਪਰ ਮੈਂ ਸਿਰਫ ਮੋੜ ਕਿਉਂਕਿ ਮੈਂ ਕੋ ਰਾਜਨੀਤਿਕ ਨਹੀਂ ਆ ਪਰ ਜਿੱਥੇ ਗਲਤੀ ਆ ਮਤਲਬ ਸਾਡੇ ਪ੍ਰਸ਼ਾਸਨ ਦੀ ਉਹ ਗਲਤੀ ਜਿਹੜੀ ਉਹ ਦੱਸਣੀ ਪੈਂਦੀ ਹੈ ਕਿ ਨਹਿਰਾਂ ਜਿੰਨੇ ਦਰਿਆ ਰਹਿ ਗਏ ਨੇ ਪਾਣੀ ਦੀ ਜਗ੍ਹਾ ਤੇ ਉਹ ਤੇ ਰੇਤ ਭਰੀ ਪਈ ਹੈ ਮੈਂ ਫਿਰ ਜੇਕਰ ਰੇਤਾ ਨਿਕਲੂਗੀ ਤਾਂ ਪਾਣੀ ਜਿਹੜਾ ਉਹ ਉਸ ਜਗ੍ਹਾ ਤੇ ਰਹੂਗਾ ਨਾ ਪਰ ਪ੍ਰਸ਼ਾਸਨ ਵੱਲ ਤੋਂ ਪੂਰੇ ਜਿਹੜੇ ਦਾਅਵੇ ਕੀਤੇ ਗਏ ਨੇ ਸਾਰੇ ਮਤਲਬ ਲੰਗਰ ਦੇ ਚੰਪੂਖਤਾ ਜਿਹੜੇ ਸਾਰੇ ਹੈਂਡੀਕ੍ਰਾਫਟੀ ਫਾਜ਼ਲ ਨਹੀਂ ਲੰਗਰ ਦੇ ਪ੍ਰਬੰਧ ਕੀ ਕਰਨਗੇ ਮੈਂ ਕਹਿੰਦਾ ਲੰਗਰ ਦੇ ਪ੍ਰਬੰਧ ਤੁਸੀਂ ਨਾ ਕਰਿਆ ਕਰੋ ਤੁਸੀਂ ਜਿਹੜਾ ਮਤਲਬ ਉਹ ਛੋਰੇਤਾ ਕੱਢ ਕੇ ਦਰਿਆ ਸਾਫ਼ ਕਰਨੇ ਹੋ ਤੁਸੀਂ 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 ਉਹ ਕੰਮ ਕਰੋ ਨਾ ਦਰਿਆਵਾਂ ਨੂੰ ਸਾਫ਼ ਕਰੋ ਤੁਸੀਂ ਤੇ ਜਿਹੜੇ ਵਾਅਦੇ ਜਿੰਨੇ ਹੁੰਦੇ ਨੇ ਇਹਨਾਂ ਦੇ ਕੇ ਸਾਡੇ ਪ੍ਰਬੰਧ ਨੇ ਪ੍ਰਬੰਧ ਯਾਰ ਇਹਨਾਂ ਨੇ ਕਾਦੇ ਨੇ ਕੀ ਕਰ ਲੈਣੇ ਪ੍ਰਬੰਧ ਇੱਥੇ ਦੱਸਿਓ ਮੈਨੂੰ ਕੋਆ ਕੇ ਕੋ ਸਰਕਾਰੀ ਟੀਮ ਕੀ ਹੈ ਤਸਦੀਕ तहसीलदार साहब मेनू दो बार मिले जब मैं उन्होंने पूछा था कि ਤੁਸੀਂ ਕੀ ਕਰ ਰਹੇ ਹੋ ਉਹਨਾਂ ਦੇ ਕੋਲ ਜਵਾਬ ਹੀ ਨਹੀਂ ਆ ਗਰਾਊਂਡ ਲੈਵਲ ਤੇ ਦੱਸਣਾ ਮੈਂ ਸਵੇਰ ਦਾ ਇੱਥੇ ਖੜਾ ਇੱਥੇ ਆ ਕੇ ਕੋਈ ਗੱਲ ਕਰੇ ਨਾ ਕੋਈ ਐਮ ਐਲ ਏ ਗੱਲ ਕਰੇਗਾ ਹਾਂ ਵੀ ਅਸੀਂ ਆ ਕਰ ਰਹੇ ਹਾਂ ਜੇ ਹੁਣ ਇੱਥੇ ਆ ਗੱਲ ਕਰ ਲਈਏ ਕਿ ਆਪਾਂ ਐ ਜਾ ਕੇ ਫੋਟੋ ਖਿਚਾ ਲਈਏ ਆਪਾਂ ਉੱਥੇ ਜਾ ਕੇ ਫੋਟੋ ਖਿਚਾ ਲਈਏ ਯਾਰ ਫੋਟੋਆਂ ਖਿਚਾਉਣ ਦਾ ਵੇਲਾ ਇਹਦੇ ਨੇ ਤੇ ਇਹ ਸੀਗਾ ਕਿ ਤੁਸੀਂ ਐਡਵਾਂਸ ਤਿਆਰੀ ਕੀ ਕੀਤੀ ਉਹ ਚੀਜ਼ ਦੱਸੋ ਹੜ੍ਹਾਂ ਤੋਂ ਬਚਾਉਣ ਦੇ ਲਈ ਤੁਸੀਂ ਕੀ ਕੀਤਾ ਇੱਥੇ ਆਇਆਂ ਤਾਂ ਤੁਸੀਂ ਬਿਸਕੁਟ ਦੇ ਦੋਗੇ ਆਆਂ ਨੂੰ ਤਾਂ ਤੁਸੀਂ ਮਤਲਬ ਇੱਥੇ ਜਿਹੜਾ ਕੋਈ ਪਾਣੀ ਦੀ ਪੇਟੀ ਫੜਾ ਦੋਗੇ ਕਿਸੇ ਨੂੰ ਲੰਗਰ ਤਾਂ ਤੁਸੀਂ ਲਾ ਦੋਗੇ ਮੈਂ ਤੇ ਉਹ ਚੀਜ਼ ਪੁੱਛਦਾ ਮੈਂ ਚਾਹੇ ਕੇਂਦਰ ਦੀ ਜ਼ਿੰਮੇਵਾਰੀ ਹੋਵੇ ਚਾਹੇ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੋਵੇ ਕਿ ਉਹ ਗਨਾਹਣ ਇੱਥੇ ਆ ਕੇ ਭਾਵੇਂ ਕੋਈ ਮੈਂਬਰ ਪਾਰਲੀਮੈਂਟ ਆਵੇ ਭਾਵੇਂ ਇੱਥੇ ਦਾ ਐਮਐਲਏ ਆਵੇ ਮੈਂ ਖੜਾ ਲੋਕਾਂ ਦੇ ਕੋਲ ਜਾਣ ਤੋਂ ਪਹਿਲਾਂ ਮੈਨੂੰ ਇੱਥੇ ਇੱਕ ਜਵਾਬ ਦੇਣਾ ਵੀ ਕੀਤਾ ਕੀ ਇਹਨਾਂ ਨੂੰ ਬਚਾਉਣ ਲਈ ਇੱਕ ਵੀ ਚੀਜ਼ ਗਨਾਹਣ ਐ ਯਾਰ ਗੱਲਾਂ ਕਰ ਛੱਡਨੀ ਆ ਮਤਲਬ ਬਸ ਹੀ ਉੱਥੇ ਆ ਕਰ ਦਿੱਤਾਹੀਂ ਉੱਥੇ ਆ ਕਰ ਦਿੱਤਾ ਕੀ ਕਰ ਦਿੱਤਾ ਯਾਰ ਵਾਦੇ ਤਾਂ ਪਹਿਲਾਂ ਵੀ ਸਰਕਾਰਾਂ ਐਂ ਕਰਦੀਆਂ ਨੇ ਹੁਣ ਲੋਕ ਮਰ ਰਹੇ ਆ ਇਹਨਾਂ ਨੂੰ ਇੱਥੇ ਮਰਦਿਆਂ ਵੇਖ ਕੇ ਦੁੱਖ ਕਿੰਨੂ ਆ ਸਾਨੂੰ ਆ ਸਾਡੇ ਭਰਾ ਆ ਇਹਨਾਂ ਲੋਕਾਂ ਵੋਟਾਂ ਵਟੋਰ ਕੇ ਤੇ ਤੁਹਾਡੇ ਹੁੰਦਿਆਂ ਆ ਜਿਹੜਾ ਬਦਲਾ ਆ ਹੀ ਉਹ ਵੀ ਦੂਜਿਆਂ ਵਰਗਾ ਹੀ ਬਣ ਗਿਆ ਸਾਰਾ ਕੁਝ ਕਿੱਥੇ ਆ ਦੱਸੋ ਮਤਲਬ ਕੋਈ ਯਾਰ ਕਿਤੇ ਰਤਾ ਵੀ ਇਨਸਾਨੀਅਤ ਹੈ ਜੇ ਕਿਤੇ ਇਨਸਾਨੀਅਤ ਹੈ ਤਾਂ ਸਾਨੂੰ ਦੱਸ ਦਿੱਤਾ ਜਾਵੇ ਕੋਈ ਵੀ ਆ ਕੇ ਗਣਾ ਦੇਵੇ ਜਾਂ ਇੰਨੇ ਸਾਰੇ ਇੱਥੇ ਲੋਕ ਖੜੇ ਆ ਤੇ ਇਹਦੇ ਵਿੱਚ ਵੀ ਇੱਥੇ ਕੀ ਘਰਾ ਬਣੇ ਸੀ ਆਹ ਨਹੀਂ ਸੀ ਬੇਸ਼ੱਕ ਬਣੇ ਪਰ ਉਦੋਂ ਸਿਰਫ ਉਧਰਲੇ ਪਾਸੇ ਇੱਕ ਗੁਰਚਕ ਵਾਲੇ ਪਾਸੋਂ ਜਿਹੜੀ ਹੀ ਟਟਕੇ ਤੇ ਪਰਲੇ ਪਾਸੇ ਹਜ਼ਾਰਾਂ ਏਕੜ ਜਿਹੜਾ ਅਸੀਂ ਪਰਾਂ ਖੋਨੇ ਵਾਲਾ ਸਾਈਡ ਵਾਲ ਨੂੰ ਫਸਲ ਖਰਾਬ ਹੋਈ ਸੀ ਤੇ ਉਦੋਂ ਦੇ ਹੀ ਅਸੀਂ ਇਧਰਲੇ ਪਾਸੇ ਜ਼ੋਰ ਲਾ ਰਹੇ ਆਂ ਵੀ ਦਰਿਆ ਖਾਲੀ ਕਰਾ ਲਓ ਇਹ ਤੁਸੀਂ ਨੂੰ ਰਿਪੇਅਰ ਕਰਵਾ ਲਓ ਤੁਹਾਨੂੰ ਪਤਾ ਹੁੰਦਾ ਪਾਣੀ ਛੱਡਣਾ ਔਰ ਹੋਰ ਤੇ ਹੋਰ ਸੁਣੋ ਗੱਲ ਦਰਿਆ ਜਦੋਂ ਬਿਆਸ ਸ਼ੁਰੂ ਹੁੰਦਾ ਨਾ ਹਿਮਾਚਲ ਚ ਉਧਰ ਮਿਰਥਲ ਏਰੀਆ ਚ ਤੁਸੀਂ ਹੈਰਾਨ ਹੋਵਗੇ ਉਥੇ ਦੋ ਪਿੰਡਾਂ ਦੀ ਜ਼ਮੀਨ ਦੇ ਵਿੱਚ 1.5 ਕਿਲੋਮੀਟਰ ਦੇ ਵਿੱਚ ਤੁਸੀਂ ਆ ਨਹੀਂ ਤੁਸੀਂ ਹੈ ਨਹੀਂ ਆਏ ਉਥੇ ਉਹ ਜੇ ਤੇ ਗਰਦਾਸਪੁਰ ਸਾਈਡ ਵਾਲੇ ਪਾਸੇ ਨੂੰ ਕਿਤੇ ਬੰਨ ਟੁੱਟ ਜੇ ਉਧਰੋਂ ਬਚਾਓ ਜਾਂਦਾ ਜੇ ਨਹੀਂ ਟੁੱਟਾ ਤੇ ਉਧਰੋਂ ਰੜੇ ਪਾਣੀ ਜਿਹੜਾ ਹੈਗਾ ਫਟੇ ਫਟੇ ਉਧਰ ਚਲ ਜਾਂਦਾ ਉਹ ਕੀ ਆ ਹਿਮਾਚਲ ਦਾ ਏਰੀਆ ਪੈਂਦਾ ਹਿਮਾਚਲ ਏਰੀਏ ਦੇ ਵਿੱਚ 1.5 ਕਿਲੋਮੀਟਰ ਤੁਸੀਂ ਨਹੀਂ ਬਣਾਈ ਇਹ ਯਾਰ ਇਹ ਇਹਨਾਂ ਲੋਕਾਂ ਨੂੰ ਮਤਲਬ ਸਾਡਾ ਸਾਡਾ ਤਾਂ ਇਹਨਾਂ ਨੇ ਜਿਵੇਂ ਪਿੱਛੇ ਕਰੋਨਾ ਆਈ ਸੀ ਕਰੋਨਾ ਦੀ ਬਿਮਾਰੀ ਥੋੜਾ ਸੀ ਆਬਾਦੀ ਘਟ ਕਰਨ ਦੀ ਪ੍ਰਕਿਰਿਆ ਸੀ ਤਾਂ ਹੋਰ ਹੋਰ ਬਹੁਤ ਸਕੈਂਡਲ ਸੀਗੇ ਹੁਣ ਵੀ ਇਹ ਲੋਕ ਤੁਹਾਨੂੰ ਮਾਰਨ ਤੇ ਆ ਜਿਹੜੀ ਸਾਡੀ 1.5 ਆਬਾਦੀ ਹੈ ਇਹਨਾਂ ਨੇ 50 ਕ ਜਿਹੜੀ ਹੈਗੀ ਆ ਕੁਝ ਕਰੋੜ ਰੱਖਣ ਵਾਲੀ ਗੱਲਬਾਤ ਹੈਗੀ ਹੈ ਬਾਕੀ ਤੇ ਲੋਕਾਂ ਨੂੰ ਸਿੱਧੇ ਰੂਪ ਚ ਮਾਰਨ ਵਾਲੀਆਂ ਗੱਲਾਂ ਨੇ ਉਹ ਸਾਨੂੰ ਮਲਾਵਟੀ ਪਦਾਰਥ ਜਿਹੜੇ ਖਾਣ ਵਾਲੇ ਨੇ ਉਹ ਦੇ ਕੇ ਮਾਰ ਰਹੇ ਨੇ ਉਹ ਸਾਨੂੰ ਗਰੀਬਾਂ ਨੂੰ ਬਿਮਾਰੀਆਂ ਜਿਹੜੀਆਂ ਨੇ ਮਹਿੰਗੇ ਇਲਾਜ ਖੁਣੋ ਮਾਰਿਆ ਜਾ ਰਿਹਾ ਉਹ ਸਾਨੂੰ ਐ ਡੋਬ ਡੋਬ ਕੇ ਮਾਰਿਆ ਜਾ ਰਿਹਾ ਉਹ ਸਾਨੂੰ ਨਸ਼ਿਆਂ ਦੇ ਨਾਲ ਮਾਰਿਆ ਜਾ ਰਿਹਾ ਇਹ ਤੇ ਮੈਂ ਸਾਫ਼ ਕਹੂੰਗਾ ਕਿ ਇਹ ਸਿੱਧੇ ਰੂਪ ਦੇ ਵਿੱਚ ਆਬਾਦੀ ਘਟਾਉਣ ਵਾਲੀਆਂ ਗੱਲਾਂ ਨੇ ਕੋਈ ਸਾਨੂੰ ਸਾਡੇ ਨਾਲ ਇਥੋਂ ਦੇ ਇੱਕ ਇੱਕ ਸਮਝੂਰ ਜਿਹਨਾਂ ਨੇ ਸਾਰੀ ਇਸ ਤਰ੍ਹਾਂ ਜਿਹੜੀ ਕਿਸਾਨ ਦੇ ਖਿਲਾਫ ਜਿਹੜੀ ਆਪਣੇ ਭਰਾ ਜਿਹੜੀ ਰੋਜ਼ਪਰਸਨ ਤਰ੍ਹਾਂ ਕੀਤਾ ਉਹ ਸਮੇਂ ਰਾਤੀ ਜੇ ਇੱਕ ਪ੍ਰਸ਼ਾਸਨ ਵੱਲੋਂ ਕੋਈ ਪ੍ਰਬੰਧ ਕੀਤੇ ਕਰਲੇ ਜਾਂਦੇ ਤਾਂ ਇਹ ਸ਼ਾਇਦ ਐਸੋ ਜਿਹੜੀ ਵਿਕਤ ਨਾਮ ਦੀ ਕੋ ਮੈਂ ਤੁਹਾਡਾ ਆਪਣਾ ਪਤਰਾਲਾ ਆਪਣੀ